ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਾਟਨ ਦੇ ਬਹੁਤ ਸੋਹਣੇ ਸੂਟ। ਕਿਸੇ ਨੇ ਵੀ ਸੂਟ ਆਰਡਰ ਕਰਨਾ ਹੋਊਗਾ ਤਾਂ ਦੱਸ ਸਕਦੇ ਹੋ, ਮੈਂ ਤੁਹਾਨੂੰ ਇੱਕ ਨੰਬਰ ਜਿਹੜਾ ਨਾਲ ਮੈਂਸ਼ਨ ਕਰ ਦੂੰਗੀ। ਸੋ ਸਟਾਰਟ ਕਰਦੇ ਹਾਂ। ਇਹ ਪਹਿਲਾ ਸੂਟ ਕਾਟਨ ਦਾ, ਇਹਦੇ ਨਾਲ ਇਹ 2.5 ਮੀਟਰ ਜਿਹੜੀ ਆ ਸ਼ਰਟ ਆ ਤੇ 2.5 ਮੀਟਰ ਹੀ ਸਲਵਾਰ ਦਾ ਕੱਪੜਾ ਗਾ। ਕਲਰ ਦੇਖ ਸਕਦੇ ਹੋ, ਲਾਈਟ ਜਿਹਾ ਸ਼ੇਡ ਆ ਇਹ, ਲਾਈਟ ਪਰਪਲ। ਰੀਵਾ ਬ੍ਰਾਂਡ ਦੇ ਸੂਟ ਨੇ ਇਹ, ਕੋਈ ਕਾਟਨ ਕੂਟਨ ਨਹੀਂ ਹੈਗੀ, ਸਿੰਪਲ ਵਾਲੀ ਜਿਵੇਂ ਕੈਮਰਿਕ ਕਾਟਨ ਹੁੰਦੀ ਹੈ, ਰੀਵਾ ਕਾਟਨ ਦੇ ਸੂਟ ਹੈਗਾ। ਮੈਚਿੰਗ ਸੂਟ ਆ ਇਹ, ਤੁਹਾਨੂੰ 2.5-2.5 ਮੀਟਰ ਹੀ ਮਿਲੇਗਾ। 2.5 ਮੀਟਰ ਸਲਵਾਰ ਦਾ ਕੱਪੜਾ, 2.5 ਮੀਟਰ ਜਿਹੜਾ ਕਮੀਜ਼ ਦਾ ਕੱਪੜਾ। ਦੇਖ ਸਕਦੇ ਹੋ, ਬਹੁਤ ਹੀ ਸੌਫਟ ਆ ਜਿਹੜਾ ਇਹ ਕੱਪੜਾ ਹੈਗਾ ਤੇ ਰੀਵਾ ਬ੍ਰਾਂਡ ਦਾ ਜਿਹੜਾ ਇਹ ਸੂਟ ਆ। ਤੁਸੀਂ ਮੇਰੇ ਤੋਂ ਇਹ ਸਟਿਚ ਜਾਂ ਅਨਸਟਿਚ ਕਿੱਦਾਂ ਵੀ ਬਾਏ ਕਰ ਸਕਦੇ ਹੋ ਤੇ ਰੇਟ ਵਗੈਰਾ ਕਿਸੇ ਨੇ ਪੁੱਛਣਾ ਹੋਊ ਤਾਂ ਜਿਹੜਾ ਨੰਬਰ ਦਵਾਂਗੇ, ਤੁਸੀਂ ਉਸ 'ਤੇ WhatsApp ਕਾਲ ਕਰ ਸਕਦੇ ਹੋ ਮੈਨੂੰ। ਇਹ ਵੀ ਆਪਣਾ ਕਾਟਨ ਦਾ ਸੂਟ ਆ, ਪਿਓਰ ਕਾਟਨ ਦਾ ਸੂਟ ਆ। ਦੇਖੋ, ਇਹ ਆਲ ਓਵਰ ਜਿਹੜਾ 5 ਮੀਟਰ ਸੂਟ ਹੈਗਾ, ਦੇਖ ਸਕਦੇ ਹੋ, ਬਹੁਤ ਹੀ ਸੌਫਟ ਕੱਪੜਾ ਹੈਗਾ। ਤੁਸੀਂ ਸਾਡੇ ਤੋਂ ਇਹਨਾਂ ਨੂੰ ਸਟਿਚ ਵੀ ਕਰਵਾ ਸਕਦੇ ਹੋ, ਲੇਸ ਦੀ ਡਿਜ਼ਾਈਨਿੰਗ ਵਗੈਰਾ ਕਰਵਾ ਕੇ ਜਾਂ ਇੱਦਾਂ ਵੀ ਬਾਈ ਕਰ ਸਕਦੇ ਹੋ। ਇਹ ਸੂਟ ਨਾਲ ਦੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇ, ਦੇਖ ਸਕਦੇ ਹੋ। ਇਹ ਮਸਟਰਡ ਕਲਰ ਦਾ ਸੂਟ ਆ, ਲਾਈਟ ਮਸਟਰਡ ਜਿਹਾ ਕਲਰ ਇਹਦਾ। ਇਹ ਵੀ ਮੈਚਿੰਗ ਸੂਟ ਆ। 2.5 ਮੀਟਰ ਕਮੀਜ਼ ਦਾ ਕੱਪੜਾ ਇਹਦਾ ਤੇ ਨਾਲ ਹੀ 2.5 ਮੀਟਰ ਸਲਵਾਰ ਦਾ ਕੱਪੜਾ। ਇਹਦਾ ਵੀ ਤੁਹਾਨੂੰ ਮੈਂ ਬ੍ਰਾਂਡ ਦਿਖਾ ਦਿੰਦੀ ਹਾਂ। ਦੇਖੋ, ਇਟਾਲੀਅਨ ਲਾਨ ਰੀਵਾ ਬ੍ਰਾਂਡ ਦਾ ਸੂਟ ਆ ਇਹ, ਦੇਖ ਸਕਦੇ ਹੋ ਨੇੜੇ ਤੋਂ। ਇਹ ਸੂਟ ਨਾਲ ਦੇ ਆਪਣੇ ਕੋਲੇ ਤਿੰਨ ਪੀਸ ਹੋਰ ਅਵੇਲੇਬਲ ਨੇ। ਇਹ ਦੇਖੋ, ਪਿਓਰ ਕਾਟਨ ਸੂਟ ਇਹ ਵੀ, ਕੋਈ ਵਿੱਚ ਮਿਕਸ ਕੱਪੜਾ ਨਹੀਂ ਹੈਗਾ, ਇਹ ਬਿਲਕੁਲ ਹੀ ਪਿਓਰ ਕਾਟਨ ਆ। ਜਿਵੇਂ ਗਰਮੀਆਂ 'ਚ ਹੁਣ ਸਾਰੇ ਪਿਓਰ ਕਾਟਨ ਦੇ ਸੂਟ ਲਾਈਕ ਕਰਦੇ ਨੇ।
ਇਹ ਆਪਣੇ ਕੋਲ ਸ਼ਿਮਰ ਦਾ ਗਾ ਸੂਟ, ਕਾਟਨ ਸ਼ਿਮਰ ਦਾ ਸੂਟ ਹੈ। ਇਹ ਦੇਖ ਸਕਦੇ ਹੋ, ਸ਼ਿਮਰ ਦਾ ਸੂਟ ਆ। ਇਹ ਆਪਣੀ 2.5 ਮੀਟਰ ਜਿਹੜੀ ਆ ਸ਼ਰਟ ਰਹੇਗੀ ਤੇ 2.5 ਮੀਟਰ ਬਾਟਮ, ਤੇ ਇਹਦੀ ਬਾਟਮ ਦੇ ਉੱਪਰ ਬਹੁਤ ਸੋਹਣਾ ਅਸੀਂ ਪੇਂਟ ਕੀਤਾ ਗਾ, ਦੇਖ ਸਕਦੇ ਹੋ। ਪੌਂਚਿਆਂ ਦੇ ਉੱਪਰ ਇਹ ਫਲਾਵਰ ਆਉਣਗੇ ਦੋਨੋਂ ਸਾਈਡ, ਦੇਖ ਸਕਦੇ ਹੋ। ਤੁਸੀਂ ਪੇਂਟ ਵੀ ਕਰਵਾ ਸਕਦੇ ਹੋ, ਛੋਟਾ ਫਲਾਵਰ, ਵੱਡਾ ਫਲਾਵਰ, ਜਿਵੇਂ ਬੂਟੀਆਂ ਵਗੈਰਾ। ਇਹ ਅਸੀਂ ਸੂਟ ਦੇ ਅਕੋਰਡਿੰਗ ਪੇਂਟ ਕੀਤਾ ਹੋਇਆ। ਇਹਦੇ ਨਾਲ ਦਾ ਵੀ ਇੱਕ ਹੋਰ ਸੂਟ ਆਪਣੇ ਕੋਲ ਸੇਮ ਆ, ਦੇਖੋ, ਇਹ ਸੂਟ ਨਾਲ ਦਾ ਸੇਮ ਆ, ਸ਼ਿਮਰ ਕਾਟਨ ਦਾ, ਪਿਓਰ ਕਾਟਨ ਦੀ ਇਹਦੇ ਨਾਲ ਬਾਟਮ ਆਗੀ। ਇਸ ਤੇ ਵੀ ਆਪਾਂ ਕੋਈ ਡਿਜ਼ਾਈਨਿੰਗ ਵਗੈਰਾ ਕਰ ਸਕਦੇ ਹਾਂ, ਜਾਂ ਪੇਂਟ ਜਾਂ thread work. So next suit ਇਹ ਹੈ ਜੀ। ਇਹ ਲਾਈਟ ਗ੍ਰੇ ਜਿਹਾ ਕਲਰ ਆਗਾ, ਬਹੁਤ ਹੀ ਪਿਆਰਾ ਸੂਟ ਆ ਇਹ, ਦੇਖ ਸਕਦੇ ਹੋ, ਮੈਚਿੰਗ ਸੂਟ ਆ। ਕੱਪੜੇ ਦੀ ਪੂਰੀ ਗਰੰਟੀ ਆ, ਕਿਸੇ ਵੀ ਤਰ੍ਹਾਂ ਦਾ ਇਸ 'ਚ ਕਲਰ ਵਗੈਰਾ ਨਹੀਂ ਜਾਊਗਾ। ਪ੍ਰਿੰਟਿੰਗ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ। ਇਹ ਵੀ ਪਿਓਰ ਆਪਣੇ ਰੀਵਾ ਬ੍ਰਾਂਡ ਦੇ ਸੂਟ ਨੇ। ਇਹ ਵੀ 2.5 ਮੀਟਰ ਸ਼ਰਟ ਹੈ ਜੀ, 2.5 ਮੀਟਰ ਆਪਣਾ ਸਲਵਾਰ ਦਾ ਕੱਪੜਾ ਗਾ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਦੇਖ ਸਕਦੇ ਹੋ। ਇਹਦੇ ਨਾਲ ਦੇ ਵੀ ਆਪਣੇ ਕੋਲੇ ਦੋ ਸੂਟ ਹੋਰ ਅਵੇਲੇਬਲ ਨੇ। ਨੈਕਸਟ ਹੈਗਾ ਜੀ ਆਲ ਓਵਰ ਸੂਟ। ਇਹ 5 ਮੀਟਰ ਸੂਟ ਆ ਆਲ ਓਵਰ, ਦੇਖ ਸਕਦੇ ਹੋ, ਇਹਦੀ ਵੀ ਮੋਹਰ ਲੱਗੀ ਹੋਈ ਆ। ਸ਼ਿਮਰ ਦਾ ਸੂਟ ਆ, ਕਾਟਨ ਸ਼ਿਮਰ ਦਾ, 5 ਮੀਟਰ ਆਲ ਓਵਰ ਸੂਟ ਆ। ਇਹ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇਗੇ ਸਾਰੇ। ਕਿਸੇ ਨੂੰ ਵੀ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਜਿਹੜਾ ਲੈ ਸਕਦੇ ਹੋ, ਦੇਖ ਸਕਦੇ ਹੋ ਸੂਟ। ਸੋ ਨੈਕਸਟ ਆਪਣਾ ਇਹ ਵੀ ਪਿਓਰ ਇਹ ਕੈਮਰਿਕ ਕਾਟਨ ਦਾ ਸੂਟ ਆ। ਜਿੱਦਾਂ ਡੇਲੀ ਵੇਅਰਸ ਆਪਾਂ ਬਹੁਤ ਵਧੀਆ ਇਹ ਕੁਆਲਿਟੀ ਹੈਗੀ, ਬਿਲਕੁਲ ਹੀ ਪਿਓਰ ਕਾਟਨ ਹੈਗਾ। ਇੱਕ ਸੂਟ ਇਹ ਵੀ ਮੈਚਿੰਗ ਹੈਗਾ, ਮਸਲੀਨ ਦੀ ਸ਼ਰਟ ਹੈ ਇਹਦੇ ਨਾਲ ਤੇ ਪਲੇਨ ਜਿਹੜੀ ਬਾਟਮ ਆ। ਇਹ ਦੇਖ ਸਕਦੇ ਹੋ ਇਹਦਾ ਫਰੰਟ ਤੇ ਨਾਲ ਹੀ ਇਹਦੇ 2.5 ਮੀਟਰ ਸਲਵਾਰ ਦਾ ਕੱਪੜਾ। ਇਹ ਵੀ ਡੇਲੀ ਵੇਅਰ ਲਈ ਬਹੁਤ ਬੈਸਟ ਆ ਕੁਆਲਿਟੀ। ਇਹਨਾਂ ਤੇ ਬਿਲਕੁਲ ਵੀ ਕੋਈ ਬੂਰ ਵਗੈਰਾ ਨਹੀਂ ਆਉਂਦਾ ਹੈਗਾ।
ਸੋ ਨੈਕਸਟ ਸੂਟ ਆਪਣਾ ਇਹ ਸੀ ਬਰੀਕ ਬੂਟੀ ਦਾ। ਇਹ ਵੀ ਬਿਲਕੁਲ ਪਿਓਰ ਕਾਟਨ ਦਾ ਸੂਟ ਆ। ਜਿਨ੍ਹਾਂ ਨੂੰ ਵੱਡੇ ਫਲਾਵਰ ਨਹੀਂ ਪਸੰਦ ਹੁੰਦੇ, ਉਹ ਬਰੀਕ ਬੂਟੀ ਦਾ ਸੂਟ ਬਾਏ ਕਰ ਸਕਦੇ ਨੇ। ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਤੁਹਾਨੂੰ ਮੈਂ ਇੱਕ ਨੰਬਰ ਮੈਂਸ਼ਨ ਕਰ ਦਾਂਗੀ ਨਾਲ, ਤੁਸੀਂ ਉਹ ਨੰਬਰ ਤੇ ਸਾਨੂੰ WhatsApp ਕਰਕੇ ਆਪਦੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਤੇ ਤੁਸੀਂ ਘਰ ਬੈਠੇ ਹੀ ਸਾਤੋਂ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਲਾਸਟ ਵੀਡੀਓਜ਼ ਨੂੰ ਇੰਨਾ ਪਿਆਰ ਕੀਤਾ ਤੇ ਉਹ ਵੀਡੀਓਜ਼ ਨੂੰ ਦੇਖ ਕੇ ਮੇਰੇ ਕੋਲ ਬਹੁਤ ਆਰਡਰ ਵੀ ਆਏ ਨੇ ਸੂਟਾਂ ਦੇ। ਸੋ ਆਪਾਂ ਆਰਡਰ ਵੀ ਤਿਆਰ ਕਰ ਰਹੇ ਹਾਂ, ਨਾਲ ਦੀ ਨਾਲ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ ਜਦੋਂ ਸੂਟ ਆਪਣੇ ਜਿਹੜੇ ਰੈਡੀ ਹੋ ਜਾਣਗੇ। ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਆ, ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨ ਵਗੈਰਾ ਦੱਸ ਕੇ ਸਾਡੇ ਤੋਂ ਕਰਵਾ ਸਕਦੇ ਹੋ। So thank you so much.